ਪਾਪਾ ਜੀ, ਸਾਡੀ ਇਹ ਗਵਾਹੀ ਹੈ ਕਿ 14 ਸਾਲ ਤੋਂ ਮੁੰਡਾ ਮੇਰਾ ਚਿੱਟੇ ਦਾ ਨਸ਼ਾ ਕਰਦਾ ਸੀ, ਅਮਰੀਕ ਕੋਲ ਹੀ ਖੜੇ ਆ।
14 ਸਾਲ ਤੋਂ?
ਹਾਂਜੀ ਪਾਪਾ।
ਚਿੱਟੇ ਦਾ ਨਸ਼ਾ?
ਹਾਂਜੀ।
ਅੱਛਾ।
ਪਾਪਾ ਜੀ, ਇਹਦੀ ਗਵਾਹੀ ਤਾਂ ਅਸੀਂ ਅੱਗੇ ਦੋ ਵਾਰੀ ਦੇ ਚੁੱਕੇ ਆ।
ਹਾਂ।
ਤੇ ਉਸ ਤੋਂ ਬਾਅਦ ਮੇਰਾ ਪਤੀ ਦਾਰੂ ਪੀਂਦਾ ਸੀ ਜੀ।
ਅੱਛਾ।
ਇਹ 97 ਲਾ ਦਾ ਸਾਡਾ ਵਿਆਹ ਹੋਇਆ, ਉਦੋਂ ਦੀ ਦਾਰੂ ਪੀਣ ਲੱਗੇ ਆ।
ਅੱਛਾ।
ਹਾਂਜੀ ਪਾਪਾ ਜੀ।
ਤੁਹਾਡਾ ਬੇਟਾ ਯਾਨੀ ਪਹਿਲਾਂ ਜਿਹੜਾ ਚਿੱਟੇ ਦਾ ਨਸ਼ਾ ਕਰਦਾ ਸੀ, ਉਹ ਆਜ਼ਾਦ ਹੋਇਆ?
ਹਾਂਜੀ ਪਾਪਾ ਜੀ।
ਤੇ ਇਹ ਤੁਹਾਡਾ ਪਤੀ ਜਿਹੜਾ
ਹਾਂਜੀ।
10-12 ਸਾਲ ਤੋਂ ਜਿਹੜਾ ਦਾਰੂ ਪੀਂਦਾ ਸੀ?
ਨਹੀਂ ਪਾਪਾ ਜੀ, ਜ਼ਿਆਦਾ ਚਿਰ ਹੋ ਗਏ ਆ।
ਜ਼ਿਆਦਾ ਹੋ ਗਿਆ?
ਹਾਂਜੀ ਪਾਪਾ ਜੀ।
ਅੱਛਾ।
27 ਸਾਲ ਹੋ ਗਏ ਪਾਪਾ ਜੀ ਇਹਨੂੰ ਦਾਰੂ ਪੀਂਦੇ ਨੂੰ।
ਬੱਲੇ ਬੱਲੇ।
ਹਾਂਜੀ ਪਾਪਾ ਜੀ। ਤੇ ਪਾਪਾ ਜੀ, ਸਾਡੇ ਘਰ ਦੇ ਬਹੁਤ ਹਾਲਾਤ ਮਾੜੇ ਸੀ, ਇੰਨੇ ਹਾਲਾਤ ਮਾੜੇ ਸੀ ਕਿ ਅਸੀਂ ਦੱਸ ਨਹੀਂ ਸਕਣੇ ਜਿੰਨੇ ਸਾਡੇ ਘਰ ਦੇ ਹਾਲਾਤ ਮਾੜੇ ਸੀ।
ਤੇ ਪ੍ਰਭੂ ਚ ਕਿੰਨੇ ਟਾਈਮ ਤੋਂ ਆ?
ਬਚਪਨ ਤੋਂ ਪ੍ਰਭੂ ਚ ਗਏ ਆ ਪਾਪਾ ਜੀ।
ਅੱਛਾ।
ਹਾਂਜੀ ਪਾਪਾ ਜੀ, ਅਸੀਂ ਕੋਈ ਵੀ ਥਾਂ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ, ਜਿਹੜੀ ਚਰਚ 'ਚ ਨਹੀਂ ਗਏ। ਅਸੀਂ ਬੜੀਆਂ ਚਰਚਾਂ ਵਿੱਚ ਗਏ ਆ।
ਅੱਛਾ।
ਨਾ ਮੇਰੇ ਪਤੀ ਦੀ ਸ਼ਰਾਬ ਛੁੱਟੀ ਤੇ ਨਾ ਮੇਰੇ ਬੇਟੇ ਨੇ ਨਸ਼ਾ ਛੱਡਿਆ ਏ।
14 ਸਾਲ ਤੋਂ ਜਿਹੜਾ ਚਿੱਟਾ ਕਰਦਾ ਸੀ, ਉਹ ਵੀ ਨਹੀਂ ਛੱਡਿਆ। ਕਿੱਥੇ ਪੰਜਾਬ 'ਚ ਨਾਮੀ ਮਿਨਿਸਟਰੀਆਂ 'ਚ ਗਏ ਆ?
ਹਾਂਜੀ ਪਾਪਾ ਜੀ, ਇਹਦੇ ਨਿਸ਼ਾਨ ਵੀ ਹੈਗੇ ਆ। ਟੀਕੇ ਲਾਉਂਦੇ ਸੀ ਆਪਣੇ ਆਪ ਨੂੰ ਇਹ।
ਓਹੋ।
ਹਾਂਜੀ ਪਾਪਾ ਜੀ।
14 ਸਾਲ ਤੋਂ ਪਤੀ, 27 ਸਾਲ ਤੋਂ ਪਤੀ ਨਸ਼ਾ ਕਰਦਾ ਸੀ।
ਹਾਂਜੀ ਪਾਪਾ ਜੀ।
ਤੇ 14 ਸਾਲ ਤੋਂ ਬੇਟਾ ਨਸ਼ਾ ਕਰਦਾ ਸੀ।
ਹਾਂਜੀ ਪਾਪਾ ਜੀ।
ਪ੍ਰਭੂ 'ਚ ਵੀ ਬਚਪਨ ਤੋਂ ਹੀ ਆ।
ਹਾਂ।
ਪਰ ਕੋਈ ਬਦਲਾਵ ਨਹੀਂ।
ਨਹੀਂ ਜੀ।
ਗਏ ਵੀ ਪੰਜਾਬ 'ਚ ਹਰ ਥਾਂ ਤੇ ਆ।
ਹਾਂਜੀ ਪਾਪਾ ਜੀ, ਬਹੁਤ ਥਾਂ, ਜਿੱਥੇ ਕੋਈ ਬੰਦਗੀ ਕਰਦੇ ਸੀ, ਉੱਥੇ ਹੀ ਮੈਂ ਜਾਂਦੀ ਸੀ। ਮੈਂ ਇਹ ਹੀ ਕਹਿੰਦੀ ਸੀ ਕਿ ਮੈਂ ਬਚਪਨ ਤੋਂ ਪ੍ਰਭੂ ਵਿੱਚ ਗਈ ਹਾਂ ਤੇ ਮੇਰਾ ਪਤੀ ਸ਼ਰਾਬ ਛੱਡ ਜਾਏ ਤੇ ਮੇਰਾ ਮੁੰਡਾ ਚਿੱਟੇ ਦਾ ਨਸ਼ਾ ਛੱਡ ਜਾਏ, ਪਰ ਨਹੀਂ ਛੱਡਿਆ ਪਾਪਾ ਜੀ। ਜਦੋਂ ਪਹਿਲੀ ਵਾਰ ਅਸੀਂ ਇੱਥੇ ਆਏ ਸੀ, ਮੈਂ ਬਹੁਤ ਰੋਂਦੀ ਸੀ ਤੇ ਇੱਥੇ ਇੱਕ ਭੈਣ ਹੈਗੀ ਸੀ, ਮੈਨੂੰ ਕਹਿੰਦੀ, "ਤੂੰ ਰੋ ਨਾ, ਜੇ ਤੂੰ ਰੋਂਦੀ ਆਈ ਤੂੰ ਹੱਸਦੀ ਜਾਵੇਂਗੀ ਕਿ ਤੇਰਾ ਬੇਟਾ ਨਸ਼ਾ ਛੱਡ ਜਾਏਗਾ।" ਤੇ ਪਾਪਾ ਜੀ, ਪਹਿਲੀ ਵਾਰ ਪ੍ਰਾਰਥਨਾ ਕਰਾਈ ਤੁਹਾਡੇ ਕੋਲੋਂ, ਫਿਰ ਉਦੋਂ ਆਪਾਂ ਭਵਨ ਉੱਥੇ ਲਾਉਂਦੇ ਸੀ, ਦਾਣਾ ਮੰਡੀ 'ਚ ਪਾਪਾ ਜੀ ਲਾਉਂਦੇ ਸੀ ਭਵਨ।
ਓਹੋ।
ਹਾਂਜੀ ਪਾਪਾ ਜੀ, 6 ਮਹੀਨੇ ਪੂਰੇ ਹੋ ਗਏ ਸਾਨੂੰ ਆਂਦਿਆਂ ਨੂੰ, ਸੱਤਵਾਂ ਮਹੀਨਾ ਹੋਣ ਲੱਗਿਆ ਏ।
ਔਰ ਅੱਜ 27 ਸਾਲਾਂ ਦੇ ਬਾਅਦ ਪਤੀ ਸ਼ਰਾਬ ਛੱਡ ਗਿਆ।
ਹਾਂਜੀ ਪਾਪਾ ਜੀ।
ਤੇ 14 ਸਾਲਾਂ ਤੋਂ ਜਿਹੜਾ ਚਿੱਟੇ ਦਾ ਨਸ਼ਾ ਕਰਦਾ ਸੀ ਬੇਟਾ, ਉਹ ਵੀ ਆਜ਼ਾਦ ਹੋ ਗਿਆ।
ਹਾਂਜੀ ਪਾਪਾ। ਹਾਂਜੀ।
ਤਾਰੀਫ ਕਰੋ। ਇਹ ਨਸ਼ਾ ਕਿੱਦਾਂ ਕਰਦੇ ਸੀ? ਕਾਰੋਬਾਰ ਕੀ ਸੀਗਾ? ਕਿੱਦਾਂ ਦੇ ਹਾਲਾਤ ਸੀ ਘਰ ਦੇ?
ਪਾਪਾ ਜੀ, ਇਹ ਜਦੋਂ ਟੀਕੇ ਲਾਉਂਦੇ ਸੀ, ਇਹਨੂੰ ਪਤਾ ਨਹੀਂ ਸੀ ਵੀ ਮੈਂ ਕੀ ਕਰ ਰਿਹਾ। ਘਰ 'ਚ ਸਮਾਨ ਵੀ ਬਹੁਤ ਵੇਚਦਾ ਸੀ।
ਹਾਂ।
ਤੇ ਬੜੇ ਦੁਖੀ ਸੀ ਪਾਪਾ ਜੀ, ਇੰਨੇ ਦੁਖੀ ਸੀ ਕਿ ਅਸੀਂ ਨਾ ਬਹੁਤ ਜ਼ਿਆਦਾ ਦੁਖੀ ਸੀ। ਮੈਂ ਕਿਸੇ ਦੱਸ ਨਹੀਂ ਸਕਣੀ ਪਾਪਾ ਜੀ, ਮੈਂ ਜਿੰਨੀ ਦੁਖੀ ਸੀ ਵੀ ਬੇਟਾ ਘਰ ਵਿੱਚ ਟੀਕੇ ਲਾ ਕੇ ਸੁੱਤਾ ਪਿਆ ਸੀ। ਪਾਪਾ ਜੀ, ਪੈਲੀ ਆਪਣੀ ਨਹੀਂ ਹੈਗੀ, ਇੱਟਾਂ ਕੱਢਣੇ ਆ।
ਓਹੋ।
ਜਦੋਂ ਅਸੀਂ ਇੱਟਾਂ ਕੱਢ ਕੇ ਆਂਦੇ ਸੀ, ਇਹਦੇ ਹਾਲਾਤ ਵੇਖਣੇ ਤੇ ਮੈਂ ਬਹੁਤ ਰੋਂਦੀ ਸੀ। ਮੈਂ ਆਂਦੀ ਸੀ ਕੋਈ ਇਹੋ ਜਿਹੀ ਜਗ੍ਹਾ ਹੋਵੇ ਜਿੱਥੇ ਇਹਨੂੰ ਮੈਂ ਲੈ ਕੇ ਜਾਵਾਂ ਕਿ ਇਹਦਾ ਨਸ਼ਾ ਛੁੱਟ ਜਾਏ ਪਾਪਾ ਜੀ। ਪਰ ਨਹੀਂ ਪਾਪਾ ਜੀ, ਕਿਤੋਂ ਵੀ ਸਾਨੂੰ ਕਿਤੋਂ ਵੀ ਨਹੀਂ ਸਾਡੀ ਸੁਣੀ ਸੀ। ਜਦੋਂ ਅਸੀਂ ਮਹਾਂ ਅਭਿਸ਼ੇਕ ਵਿੱਚ ਇੱਥੇ ਆਏ ਆ, ਭਗੂ ਭਵਨ ਵਿੱਚ, ਦੋ ਵਾਰ ਤੁਹਾਡੇ ਕੋਲ ਪ੍ਰਾਰਥਨਾ ਹੋਈ, ਤੀਜੀ ਵਾਰ ਕਹਿੰਦਾ, "ਮੰਮੀ ਜੀ, ਹੁਣ ਮੈਂ ਨਸ਼ੇ ਦੇ ਟੀਕੇ ਨਹੀਂ ਲਾਣੇ ਕਿਉਂਕਿ ਮੈਂ ਸੁਧਰ ਚੁੱਕਾ ਆ।"
ਔਰ ਆਹ ਇਹਦੇ ਬਾਹਾਂ ਤੇ ਨਿਸ਼ਾਨ ਆ ਉਹ ਟੀਕਿਆਂ ਦੇ।
ਹਾਂਜੀ ਪਾਪਾ ਜੀ।
ਲਾ ਲਾ ਕੇ ਬੁਰਾ ਹਾਲ ਸੀ, ਘਰ ਦਾ ਸਮਾਨ ਵੀ ਵੇਚ ਦਿੰਦਾ ਸੀ ਇਹ ਨਸ਼ੇ ਲਈ।
ਪਾਪਾ ਜੀ, ਸਾਰਾ ਘਰ ਦਾ ਸਮਾਨ ਵੇਚਿਆ ਹੀ। ਸਾਡੇ ਕੋਲ ਪਰ ਦਾਣੇ ਨਹੀਂ ਸੀ ਪਾਪਾ ਜੀ। ਐਤਕੀ ਤਾਂ ਸਾਡੇ ਕੋਲ ਪ੍ਰਭੂ ਨੇ ਇੰਨੀ ਬਰਕਤ ਦਿੱਤੀ ਹੈ ਕਿ ਅਜੇ ਤੱਕ ਸਾਡੇ ਕੋਲ ਦਾਣੇ ਪਏ ਆ ਪਾਪਾ ਜੀ।
ਆਹ, ਇਹਨਾਂ ਸ਼ਰੀਰਾਂ ਨੂੰ ਸੰਭਾਲਣ ਦੇ ਮਿਸ਼ਨ ਦੀ ਗੱਲ ਕਰਦਾ ਮੈਂ।
ਹਾਂਜੀ ਪਾਪਾ ਜੀ, ਹੁਣ
ਕਿ ਇਹਨਾਂ ਸ਼ਰੀਰਾਂ ਨੂੰ ਸੰਭਾਲਣ ਦੇ ਲਈ ਤੁਹਾਡੇ ਅੰਦਰ ਹੈਗਾ ਦਰਦ ਕਿ ਨਹੀਂ ਹੈਗਾ? ਆਪਣੇ ਆਪਣੇ ਤੇ ਸਾਰੇ ਕਰੀ ਜਾਂਦੇ ਆ, ਪਰ ਅਗਰ ਜਦੋਂ ਇਹੋ ਜਿਹਾ ਕਰੋਗੇ ਕਿਸੇ ਲਈ, ਸਵਰਗ ਨੱਚੂਗਾ ਤੁਹਾਡੇ ਲਈ ਉੱਠ ਕੇ। ਔਰ ਇਦਾਂ ਦੇ ਪਰਮੇਸ਼ਵਰ ਦੇ ਸ਼ਰੀਰਾਂ ਨੂੰ ਬਚਾਉਣ ਦਾ ਮਤਲਬ ਤੁਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਸ਼ੇ ਤੋਂ ਬਚਾ ਰਹੇ ਆ, ਕਿਉਂਕਿ ਜੇ ਕਿਸੇ ਲਈ ਕੁਝ ਕੀਤਾ ਅੱਜ, ਤੇ ਤੁਹਾਡੇ ਲਈ ਸਵਰਗਦੂਤਾਂ ਨੇ ਕਰਨਾ। ਔਰ ਇਹ ਬੀਬੀ ਆਉਣਾ ਸ਼ੁਰੂ ਹੋ ਗਏ ਔਰ ਉਸ ਤੋਂ ਬਾਅਦ, ਹਾਂ, ਇਹਨਾਂ ਨੇ ਵੱਡਾ ਛੁਟਕਾਰਾ ਕਿਉਂ ਪਾਇਆ? ਇਹਨਾਂ ਨੇ ਲਿਖਿਆ ਇਹਦੇ ਵਿੱਚ ਸਪੈਸ਼ਲ ਕਿ ਸੱਦਾ ਪੱਤਰ ਵੰਡਣ ਜਾਂਦੇ ਸੀ।
ਹਾਂਜੀ ਪਾਪਾ ਜੀ। ਪਾਪਾ ਜੀ, ਅਸੀਂ ਇੱਟਾਂ ਕੱਢ ਕੇ ਰੋਟੀ ਬਣਾਉਣ ਵਾਲਾ ਕੋਈ ਨਹੀਂ। ਮੈਂ ਰੋਟੀ ਘਰੇ ਬਣਾ ਕੇ ਉਦੋਂ ਬਾਅਦ ਵਿੱਚ ਅਸੀਂ ਰੈਸਟ ਨਹੀਂ ਕਰਦੇ। ਅਸੀਂ ਫਿਰ ਸੱਦਾ ਪੱਤਰ ਵੰਡ ਕੇ ਆਣੇ ਆ, ਫਿਰ ਅਸੀਂ ਸ਼ਾਮ ਨੂੰ ਇੱਟਾਂ ਕੱਢਣ ਜਾਂਦੇ ਆ। ਤੇ ਅੱਜ ਪਾਪਾ ਜੀ ਆਪਾਂ ਗੱਡੀ ਫ੍ਰੀ ਸਾਰੀ ਸੰਗਤ ਨੂੰ ਕਿਹਾ, ਜਿੰਨੀ ਸੰਗਤ ਵੀ ਜਾ ਸਕਦੀ ਸਾਡੇ ਨਾਲ ਚੱਲੋ, ਅਸੀਂ ਫ੍ਰੀ ਆਪਦੇ ਕੋਲੋਂ ਕਿਰਾਇਆ ਸਾਰਿਆਂ ਦਾ ਭਰ ਕੇ ਅੱਜ ਲਿਆਏ ਆ ਪਾਪਾ ਜੀ।
ਚੁੱਕੋ, ਚੁੱਕੋ। ਇਹ ਰੱਬ ਦੀ ਸੇਵਾ ਜੇਬਾਂ ਨਾਲ ਨਹੀਂ ਹੁੰਦੀ ਤੇ ਖਾਤਿਆਂ ਨਾਲ ਨਹੀਂ ਹੁੰਦੀ, ਪੈਸੇ ਆਉਣਗੇ ਤੇ ਕਰਾਂਗੇ।
ਹਾਂਜੀ ਪਾਪਾ ਜੀ, ਬਹੁਤ ਰੱਬ ਨੇ ਬਰਕਤ ਦਿੱਤੀ, ਐਨੀ ਦਿੱਤੀ ਕਿ ਵਾਧੂ ਪ੍ਰਭੂ ਸਾਨੂੰ ਪੈਸੇ ਦੇ ਰਿਹਾ ਹੈ। ਸਾਡੇ ਕੰਮ ਦੇ ਵਿੱਚ ਇੰਨੀ ਬਰਕਤ ਪੈ ਰਹੀ ਹੈ ਬਹੁਤ ਜ਼ਿਆਦਾ ਪਾਪਾ ਜੀ। ਜਦੋਂ ਅਸੀਂ ਬੰਦਗੀ ਤੇ ਇੱਥੇ ਨਹੀਂ ਆਉਂਦੇ ਸੀ ਇਸ ਮਖੂ ਭਵਨ ਵਿੱਚ, ਉਦੋਂ ਸਾਰੇ ਸਾਡੇ ਘਰ ਦੇ ਹਾਲਾਤ ਇੰਨੇ ਮਾੜੇ ਸੀ, ਇੱਕ ਚੀਜ਼ ਲਿਆਂਦੇ ਸੀ ਤੇ ਦੂਸਰੀ ਮੁੱਕ ਜਾਂਦੀ ਸੀ, ਜੇ ਦੂਸਰੀ ਲਿਆਂਦੇ ਤੇ ਉਹ ਤੋਂ ਦੂਸਰੀ ਮੁੱਕ ਜਾਂਦੀ ਸੀ। ਤੇ ਪਾਪਾ ਜੀ, ਹੁਣ ਮੇਰਾ ਪਤੀ ਨਸ਼ਾ ਕੋਈ ਵੀ ਨਹੀਂ ਕਰਦਾ ਤੇ ਇਹ ਬੀੜਾ ਵੀ ਛੱਡ ਚੁੱਕੇ ਆ ਪਾਪਾ ਜੀ।
ਉਹ ਦੇਖੋ, ਖੁਸ਼ੀ, ਖੁਸ਼ੀ ਦੇਖੋ ਚਿਹਰੇ ਦੇ ਉੱਤੇ, ਰੋਂਦੇ ਨੂੰ ਹਸਾਉਣ ਆਇਆ।
ਖੁਸ਼ ਹਾਂ, ਬਹੁਤ ਖੁਸ਼ ਹਾਂ, ਇੰਨੀ ਖੁਸ਼ ਹਾਂ ਕਿ ਮੇਰਾ ਜੀ ਕਰਦਾ ਮੈਂ ਨੱਚੀ ਜਾਵਾਂ, ਨੱਚੀ ਜਾਵਾਂ, ਨੱਚੀ ਜਾਵਾਂ ਪਾਪਾ ਜੀ।
ਹਾਲੇਲੂਇਆ।
ਮਹਾ ਅਭਿਸ਼ੇਕ ਆਇਆ ਏ, ਰੋਂਦੇ ਹਸਾਉਣ ਲਈ ਮਹਾ ਅਭਿਸ਼ੇਕ ਆਇਆ ਏ।
ਰੋਂਦੇ ਹਸਾਉਣ ਲਈ
ਮਹਾ ਅਭਿਸ਼ੇਕ ਆਇਆ ਏ।
ਤਾਰੀਫ ਕਰੋ ਸੱਚਮੁੱਚ।
ਮਹਾ ਅਭਿਸ਼ੇਕ ਆਇਆ ਏ।
ਸੱਚਮੁੱਚ ਜੇ ਰੋਂਦੇ ਆ ਤਾਂ ਹੱਸੋਗੇ, ਜੇ ਡਿੱਗੇ ਆ ਤਾਂ ਉੱਠ ਖਲੋਵੋਗੇ। ਚੁੱਕੋ ਆਪਣੇ ਹੱਥਾਂ ਨੂੰ ਸਭ ਜਣ।
ਮਹਾ ਅਭਿਸ਼ੇਕ ਆਇਆ ਏ। ਡਿੱਗੇ ਨੂੰ ਉਠਾਉਣ ਲਈ ਮਹਾ ਅਭਿਸ਼ੇਕ ਆਇਆ ਏ। ਤੇਰਾ ਲਹੂ ਖੁਦਾਵੰਦਾ ਬੜੇ ਮੌਜਜ਼ੇ ਕਰਦਾ ਏ। ਤੇਰਾ ਮਹਾ ਅਭਿਸ਼ੇਕ ਖੁਦਾ ਬੜੇ ਮੌਜਜ਼ੇ ਕਰਦਾ।
ਪਾਪਾ ਜੀ, ਸਾਡੀਆਂ ਹੋਰ ਵੀ ਗਵਾਹੀਆਂ ਨੇ।
ਜਿਹੜੇ ਦੇਖੋ, ਸੱਦਾ ਪੱਤਰ ਕਈਆਂ ਨੂੰ ਲੱਗਦਾ ਥੱਕੇ ਆ ਜਾਂ ਕਿੱਦਾਂ, ਕਹਿੰਦੇ ਆ, ਇੱਟਾਂ ਕੱਢ ਕੇ ਆਉਣੇ ਆ, ਉਸ ਤੋਂ ਬਾਅਦ ਰੈਸਟ ਨਹੀਂ ਕਰਦੇ।
ਹਾਂਜੀ ਪਾਪਾ ਜੀ, ਜਾਣੇ ਸੱਦਾ ਪੱਤਰ ਅਮਰੀਕ ਵੀ ਜਾ ਰਹੇ ਤਾਂ ਆਦਾ ਪੂਰਾ ਮੰਨ ਲਓ ਨਿਭਾ ਰਿਹਾ ਜ਼ਿੰਮੇਵਾਰੀ। ਉਹ ਅਜੇ ਆ, ਅਜੇ ਇਹਦੇ ਤੋਂ ਵੱਡਾ ਆ ਤੇ ਅਮਰੀਕ ਮੰਨ ਲਓ ਅਜੇ ਛੋਟਾ ਤੇ ਅਮਰੀਕ ਵੱਡਾ ਆ।
ਅੱਛਾ
ਇਹ ਨਸ਼ਿਆਂ ਨਾਲ ਇਸ ਤਰ੍ਹਾਂ ਹੋਇਆ ਏ। ਹਾਂਜੀ ਪਾਪਾ ਜੀ, ਨਸ਼ਿਆਂ ਨਾਲ।
ਅੱਛਾ,
ਅਜੇ ਨਿੱਕਾ ਆ, ਅਜੇ ਵੇਖ ਲਓ, ਅਜੇ ਦਾ ਚਿਹਰਾ ਵੇਖ ਲਓ ਤੇ ਅਮਰੀਕ ਦਾ ਵੇਖ ਲਓ, ਨਸ਼ਿਆਂ ਕਰਕੇ।
ਨਸ਼ਿਆਂ ਨੇ ਖਾ ਲਿਆ ਸੀਗਾ, ਪਰ ਦਇਆ ਕਰਤੀ ਮਹਾਂ ਸਾਮਰਥ ਦੇ ਪਰਮੇਸ਼ਵਰ ਨੇ।
ਹਾਂਜੀ ਹਾਂਜੀ, ਖਾ ਲਿਆ ਸੀ। ਹਾਂਜੀ ਪਾਪਾ ਜੀ, ਹਾਂਜੀ ਪਾਪਾ ਜੀ, ਹਾਂਜੀ ਹਾਂਜੀ ਪਾਪਾ ਜੀ, ਬਹੁਤ ਖੁਸ਼ੀਆਂ ਪਾਪਾ ਜੀ, ਦੱਸ ਨਹੀਂ ਸਕਣੇ ਇੰਨੀਆਂ ਖੁਸ਼ੀਆਂ ਪਾਪਾ ਜੀ।
14 ਸਾਲਾਂ ਬਾਅਦ ਚਿੱਟੇ ਦਾ ਨਸ਼ਾ ਛੱਡਿਆ, ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਆ ਚੁੱਕੀਆਂ।
ਸਾਨੂੰ ਪ੍ਰਭੂ ਨੇ ਹੁਣ ਸਾਨੂੰ ਮੋਟਰਸਾਈਕਲ ਦਿੱਤਾ ਚੱਲਦਾ, ਪਹਿਲਾਂ ਨਵਾਂ ਸੀ ਮੋਟਰਸਾਈਕਲ ਚੱਲਦਾ ਲੈ ਲਿਆ ਪਾਪਾ ਜੀ। ਫਿਰ ਅਸੀਂ ਬੈਂਟਰਾ ਸਿਆਲ ਵਿੱਚ ਲਿਆ ਸੀ, ਇੱਕ ਵੀ ਸੰਡਾ ਮਿਸ ਨਹੀਂ ਕੀਤਾ।
ਓਹ
ਅਸੀਂ ਹਰ ਐਤਵਾਰ ਇੱਥੇ ਬੰਦਗੀ ਤੇ ਆ ਰਹੇ ਹਾਂ। ਹਾਂਜੀ ਪਾਪਾ ਜੀ, ਅਸੀਂ ਪੈਸੇ ਵੀ ਵਾਧੂ ਇੱਥੇ ਲੈ ਕੇ ਆਣੇ, ਜਦੋਂ ਅਸੀਂ ਬੰਦਗੀ ਤੇ ਆਣੇ ਵਾਧੂ ਖਰਚਣੇ ਆ, ਅਸੀਂ ਦਾਨ ਵੀ ਪਾ ਕੇ ਜਾਂਦੇ ਆ।
ਜੀਸਸ।
ਫਿਰ ਸਾਡੇ ਨਾਲ ਘਰੇ ਵਿੱਚ ਕੋਈ ਰੋਲਾ ਹੈਗਾ ਸੀ ਪਾਪਾ ਜੀ, ਅਸੀਂ ਬਾਲਣ ਵੱਢਿਆ ਸੀ, ਮੈਡਮ ਆਈ, ਉਹ ਕਹਿੰਦੀ ਤੁਹਾਡੇ ਤੇ ਪਰਚਾ ਹੋ ਚੁੱਕਾ ਹੈ। ਸਾਡੇ ਬਾਲਣ ਦੀ ਵੀਡੀਓ ਬਣਾ ਗਈ, ਇਹਦੇ ਨਾਂ ਲਿਖ ਗਈ। ਇਹ ਕਹਿੰਦੇ ਹੁਣ ਆਪਣੇ ਤੇ ਪਰਚਾ ਹੋਏ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਣਾ ਪਰਮੇਸ਼ਰ ਹੈਗਾ ਹੈ, ਉਹਨੂੰ ਸਭ ਪਤਾ ਹੈ। ਮੈਂ ਕਿਹਾ ਮਹਾਅਭਿਸ਼ੇਕ ਦੇ ਪਰਮੇਸ਼ਰ ਪ੍ਰਭੂ ਜੀ, ਇਹਨਾਂ ਨੂੰ ਗੁੰਮਰਾਹ ਕਰਦੇ, ਸਾਡਾ ਪਰਚਾ ਨਾ ਹੋਵੇ ਤੇ ਅਸੀਂ ਤੇਰੀ ਉੱਥੇ ਗਵਾਹੀ ਦੇਵਾਂਗੇ। ਪਾਪਾ ਜੀ, ਸਾਨੂੰ ਬਾਊ ਕਹਿੰਦੇ ਵੀ ਇਹਨਾਂ ਨੂੰ 1000 ਰੁਪਈਆ ਦੇ ਦਿਓ, ਵੀ ਤੁਹਾਨੂੰ ਇਹ ਮੰਨ ਲਓ ਤੁਹਾਡਾ ਨਾਂ ਕੱਢ ਦਿੰਦੇ ਪਰਚੇ 'ਚ। ਮੈਂ ਕਿਹਾ ਇਹਨੂੰ ਨਹੀਂ ਦੇਣਾ, ਮੈਂ ਮਖੂ ਭਵਨ ਵਿੱਚ ਪਾ ਦਿੰਦੀ 1000 ਰੁਪਈਆ। ਪਾਪਾ ਜੀ, ਮੈਂ ਇੱਥੇ 1000 ਰੁਪਈਆ ਦੇਤਾ।
ਇਹ
ਮਹਾ ਅਭਿਸ਼ੇਕ ਆ ਗਿਆ, ਦੁਖੀਆਂ ਤੈਨੂੰ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਫਸਿਆ ਸੀ ਵਿੱਚ ਗੁਨਾਹਾਂ ਦੇ,
ਫਸਿਆ ਸੀ ਵਿੱਚ ਗੁਨਾਹਾਂ ਦੇ,
ਤੈਨੂੰ ਛਡਾਉਣ
ਆ ਗਿਆ, ਦੁਖੀਆਂ ਤੈਨੂੰ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆਂ ਤੈਨੂੰ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਚੁੱਕੋ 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 ਆਪਣੇ ਹੱਥਾਂ ਨੂੰ,
ਬਚਾਉਣ ਲਈ
ਅਭਿਸ਼ੇਕ ਆ ਗਿਆ,
ਜੀਵਨ ਨਵਾਂ ਬਣਾਉਣ ਲਈ
ਮਹਾ ਅਭਿਸ਼ੇਕ ਆ ਗਿਆ।
ਜੀਵਨ ਨਵਾਂ ਬਣਾਉਣ ਲਈ
ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ ਸਭ ਜਨ। ਸੇਵਾਦਾਰੋ
ਨਵਾਂ ਬਣਾਉਣ ਲਈ
ਹੱਥ ਜੋੜ ਕੇ ਨਾ ਖੜੇ ਰਹੋ, ਆਪਣਾ ਆਪਣਾ ਵਾਂਸ ਪਕੜ ਲਓ।
ਜੀਵਨ ਨਵਾਂ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਸਭ ਜਣ। ਇਹ ਆਪਣੇ ਪਰਮੇਸ਼ਵਰ ਦੇ ਸ਼ਰੀਰਾਂ ਨੂੰ ਬਚਾਉਣ ਦੇ ਲਈ ਤੁਸੀਂ ਸੁਣ ਰਹੇ ਹੋ ਉਹਦਾ ਰਿਜ਼ਲਟ ਕਿ ਅੱਜ ਕਿਸ ਤਰ੍ਹਾਂ ਪਤੀ ਆਪਦੇ ਬੇਟੇ ਔਰ ਸਾਰਾ ਕੁਝ ਹੀ ਘਰ ਦਾ ਬਦਲਿਆ। ਉਹ ਸੱਦਾ ਪੱਤਰ ਨਹੀਂ ਆ, ਉਹ ਤੁਹਾਡੀਆਂ ਗਵਾਹੀਆਂ, ਉਹ ਸਵਰਗਦੂਤ ਆ ਜਿਹੜਾ ਤੁਸੀਂ ਲੋਕਾਂ ਦੇ ਘਰਾਂ 'ਚ ਦੇ ਕੇ ਆ ਰਹੇ ਆ ਔਰ ਬਾਕੀ ਦੇ ਸਵਰਗਦੂਤ ਤੁਹਾਡੇ ਘਰਾਂ 'ਚ ਕੰਮ ਕਰ ਰਹੇ ਆ। ਔਰ ਜਿਨ੍ਹਾਂ ਨੇ ਫੈਸਲਾ ਕੀਤਾ ਇਕਜੁੱਟਤਾ ਦੇ ਅੰਦਰ, ਮਹਾਸਾਮਰਥ ਦੇ ਅੰਦਰ, ਭਵਨ ਦੇ ਨਾਲ ਅੱਜ ਵੱਡੀਆਂ ਜਿੱਤਾਂ ਨੂੰ ਪ੍ਰਾਪਤ ਕਰ ਲਿਆ। ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ। ਕੀ ਕਹੋਗੇ ਸੁਣਨ ਵਾਲਿਆਂ ਨੂੰ?
ਪਾਪਾ ਜੀ, ਇੱਕ ਹੋਰ ਗਵਾਹੀ ਹੈ, ਕੁੜੀ ਅੱਗੇ ਵੀ ਮੰਨ ਲਓ ਪੜ੍ਹਦੀ ਏ ਤੇ ਹੁਣ ਸਭ ਨੰਬਰਾਂ ਤੋਂ ਅੱਗੇ ਹੀ ਆਈ ਏ, ਵੀ ਸਾਡੀ ਆਪਦੀ ਹੀ ਕੁੜੀ ਏ। ਤੇ ਇਹ ਪਾਪਾ ਜੀ, ਇਹ ਤੁਹਾਡੇ ਵਾਲੇ ਜਦੋਂ ਜਾਂਦੀ ਸਕੂਲ ਨਾ, ਤੁਹਾਡੇ ਵਾਲੇ ਆਪਦਾ ਫੋਟੋ ਪਾਉਂਦੀ ਸੀ।
ਕੀ ਨਾਮ ਹੈ ਇਹਦਾ, ਕਿਹੜੀ ਕਲਾਸ ਸੀ? ਇਹ ਤੋਂ ਇਹਦੇ ਮੁਖ ਤੋਂ ਸੁਣੋ ਕੀ ਹੋਇਆ ਸਟੱਡੀ ਦੇ ਅੰਦਰ।
ਪਾਪਾ ਜੀ ਜੈ ਮਸੀਹ, ਮੰਮਾ ਜੀ ਜੈ ਮਸੀਹ। ਮੇਰੇ ਮੁਖ ਤੋਂ ਇਹ ਗਵਾਹੀ, ਮੈਂ 10th class 'ਚ ਪੜ੍ਹਦੀ ਸੀ।
ਕਿੰਨੇ ਨੰਬਰ ਆਏ ਆ?
650 ਵਿੱਚੋਂ 516 ਨੰਬਰ ਆਏ ਆ। ਮੈਂ ਬਹੁਤ ਖੁਸ਼ ਹਾਂ ਇੰਨੇ ਹੀ ਨੰਬਰ ਲੈ ਕੇ।
ਵੱਡੀਆਂ ਗਵਾਹੀਆਂ ਤੁਸੀਂ ਪ੍ਰਾਪਤ ਕਰ ਲਈਆਂ, ਹਦਾਇਤਾਂ 'ਚ ਬਣੇ ਆ, ਸੱਦਾ ਪੱਤਰ ਵੰਡਦੇ ਆ। ਕੀ ਕਹੋਗੇ ਸੁਣਨ ਵਾਲਿਆਂ ਨੂੰ?
ਸੁਣਨ ਵਾਲੇ ਇਹੋ ਕਵਾਂਗੇ, ਭੈਣੋ ਭਰਾਓ, ਜੋ ਵੀ ਇੱਥੇ ਮਖੂ ਭਵਨ ਵਿੱਚ ਆਵੇਗਾ ਕੋਈ ਖਾਲੀ ਨਹੀਂ ਜਾਵੇ, ਤਾਂ ਇੰਨੀਆਂ ਬਰਕਤਾਂ ਮਿਲਣਗੀਆਂ ਕਿ ਆਪਣੇ ਘਰ ਦੇ ਵਿੱਚ ਜਗ੍ਹਾ ਨਹੀਂ ਹੋਣੀ ਜਿੱਥੇ ਆਪਾਂ ਰੱਖੀਏ ਬਰਕਤਾਂ। ਆਪਣਾ ਸਮਾਨ ਵੀ ਪ੍ਰਭੂ ਆਪਾਂ ਨੂੰ ਵਾਧੂ ਦੇਵੇਗਾ।
ਤਾਰੀਫ। जिंदा है, जिंदा है यीशु, जिंदा है, जिंदा है यीशु,
जिंदा है, जिंदा है यीशु जिंदा है,
जिंदा है, जिंदा है यीशु,
जिंदा है, जिंदा है यीशु, जिंदा है, जिंदा है यीशु जिंदा है।
तेरे लहू की जय, तेरे लहू की जय,
तेरे लहू की जय, तेरे लहू की जय,
जिंदा लहू की जय, जिंदा लहू की जय,
जिंदा लहू की जय, जिंदा लहू की जय।
ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ।
जिंदा है यीशु, जिंदा है यीशु जिंदा।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਵਨ ਦੇ ਅੰਦਰ ਅਗਰ ਤੁਸੀਂ ਮੇਰੇ ਮਨ ਦੀ ਸੇਵਾ ਕਹੋ ਕਿ ਆ ਸੇਵਾ, ਸੱਦਾ ਪੱਤਰ ਤੇ ਜੀਵਨ ਹੈ ਲੋਕਾਂ ਨੂੰ ਦੇਣਾ ਦੇਣਾ ਤੁਸੀਂ। ਔਰ ਇਸ ਸਥਾਨ ਤੇ ਮੈਨੂੰ ਟੈਂਟ ਟੀਮ ਨੇ ਸਲਿੱਪ ਭੇਜੀ ਹੈ, ਉਹਨਾਂ ਨੂੰ ਲੋਕ ਚਾਹੀਦੇ ਟੈਂਟ ਸੇਵਾ ਕਰਨ ਵਾਲੇ। ਅਗਰ ਪਰਮੇਸ਼ਵਰ ਦੇ ਮਨ ਦਾ ਕੰਮ ਕਰਨਾ ਚਾਹੁੰਦੇ ਆ ਤਾਂ ਫਿਰ ਇਹ ਸੇਵਾ ਦੇ ਵਿੱਚ ਸ਼ਾਮਿਲ ਹੋ ਜਾਓ। ਪਰਮੇਸ਼ਵਰ ਤੁਹਾਡੇ ਘਰਾਂ ਦੀ ਹਿਲਜੁਲ ਬੰਦ ਕਰ ਦੇਗਾ। ਤਾਰੀਫ ਕਰੋ ਆਪਣੇ ਹੱਥਾਂ ਨੂੰ ਉਠਾ ਕੇ। ਅੱਜ ਇਹ ਆਪ ਗੱਡੀ ਕਰਾ ਕੇ ਸੇਵਾ ਕੀਤੀ ਇਹਨਾਂ ਨੇ, ਸਭ ਲੋਕਾਂ ਨੂੰ ਫ੍ਰੀ ਲੈ ਕੇ ਆਏ। ਅੱਜ ਕਿੱਦਾਂ ਭੁੱਲ ਜਾਏਗਾ ਪਰਮੇਸ਼ਵਰ ਜਦੋਂ ਤੁਸੀਂ ਲੋਕਾਂ ਦੇ ਸਰੀਰਾਂ ਨੂੰ ਬਚਾਉਣ 'ਚ ਲੱਗੇ ਆ। ਉਠਾਓ ਆਪਣੇ ਹੱਥਾਂ ਨੂੰ, ਉਠਾ ਕੇ ਤਾਰੀਫ ਕਰੋ, ਜ਼ੋਰਦਾਰ ਤਾਲੀ ਵਜਾਓ ਔਰ ਮਹਿਮਾ ਕਰੋ ਪਰਮੇਸ਼ਵਰ ਦੀ, ਕਿਉਂਕਿ ਪਰਮੇਸ਼ਵਰ
ਮੰਨ ਲੈ ਕਹਿਣਾ ਤੂੰ, ਸਭ ਟੁੱਟਣਗੇ ਸ਼ਰਾਪ।
ਮੰਨ ਲੈ ਕਹਿਣਾ ਤੂੰ, ਸਭ ਛੁੱਟਣਗੇ ਸ਼ਰਾਪ।
ਜੇ ਤੂੰ ਹਦਾਇਤਾਂ ਵਿੱਚ ਰਵੇਂ, ਮਿਲਣਗੇ
ਤੈਨੂੰ। ਜੇ ਤੂੰ ਹਦਾਇਤਾਂ ਵਿੱਚ ਰਹੇ, ਮਿਲਣਗੇ ਤੈਨੂੰ ਆਪ।
ਜੇ ਤੂੰ ਹਦਾਇਤਾਂ ਵਿੱਚ ਰਵੇਂ, ਮਿਲਣਗੇ
ਤੈਨੂੰ ਆਪ। ਜੇ ਤੂੰ ਹਦਾਇਤਾਂ ਵਿੱਚ ਰਹੇ, ਮਿਲਣਗੇ ਤੈਨੂੰ ਆਪ। ਕਰ ਇਕਰਾਰ ਗੁਨਾਹਾਂ ਤੋਂ, ਬਾਈਬਲ ਫਰਮਾ ਗਿਆ। ਕਰ ਇਕਰਾਰ ਗੁਨਾਹਾਂ ਤੋਂ, ਬਾਈਬਲ ਫਰਮਾ ਗਿਆ।
ਇਹ ਸੁਣੋ, ਕੀ ਗਵਾਹੀ ਹੈ? ਹਾਂਜੀ, ਅੱਗੇ ਆਓ, ਜਿਹਦੀ ਗਵਾਹੀ ਹੈ ਉਹਨੂੰ ਅੱਗੇ ਖੜਾ ਕਰੋ। ਕਿੰਨਾਂ ਦੇ ਬੇਬੀ ਹੋਇਆ? ਪੂਰਾ ਪਰਿਵਾਰ ਆਇਆ ਹੋਇਆ। ਦੁਖੀਆ ਤੈਨੂੰ। ਉਠਾਓ, ਉਠਾਓ ਸਭ ਜਣ ਆਪਣੇ ਹੱਥਾਂ ਨੂੰ। ਇਹਨਾਂ ਨੂੰ ਦਿਓ ਮਾਈਕ। ਕੀ ਗਵਾਹੀ ਹੈ ਤੁਹਾਡੀ? ਇਹਨਾਂ ਨੂੰ ਸਲਾਹ ਕਰ ਲੈਣ ਦਿਓ ਹਾਲੇ। ਇੰਨੀ ਵੱਡੀ ਗਵਾਹੀ ਹੋਵੇ, ਲੁੱਡੀਆਂ ਪੈਣੀਆਂ ਚਾਹੀਦੀਆਂ, ਲੁੱਡੀਆਂ। ਨਿਆਣਾ ਤੁਹਾਨੂੰ ਕੀ ਲੱਗਦਾ, ਏਦਾਂ ਹੀ ਮਿਲ ਜਾਂਦਾ?
ਹਾਲੇਲੂਇਆ।
ਆ ਜਿਨ੍ਹਾਂ ਦੇ ਨਹੀਂ ਆ, ਉਹ ਦੇਖੋ ਕਿੱਦਾਂ ਬੈਠੇ ਆ ਉਸ ਲਾਈਨ ਦੇ ਅੰਦਰ। ਔਰ ਉਹ
ਮੇਰੇ
ਪਹਿਲਾਂ ਜਦੋਂ ਨਹੀਂ ਮਿਲਿਆ ਹੁੰਦਾ।